you ਡ라이ਵਰ ਵੀਰਾ ਵੱਲੋਂ ਦੇਸ਼ ਦੇ ਕੋਨੇ-ਕੋਨੇ ਵਿੱਚ ਹਰ ਮੌਸਮ ਹਰ ਇਲਾਕੇ ਵਿੱਚ ਸਮੇਂ ਸਿਰ ਸਵਾਰੀ ਅਤੇ ਸਮਾਨ ਨੂੰ ਸਾਰੀਆਂ ਔਕੜਾਂ ਪਾਰ ਕਰਕੇ ਪਹੁੰਚਾਇਆ ਜਾਂਦਾ ਹੈ ਅਤੇ ਇਸ ਦੇ ਨਾਲ ਹੀ ਸਮਾਜ ਸੇਵਾ ਦੇ ਖੇਤਰ ਵਿੱਚ ਵੀ ਡਰਾਈਵਰ ਵੀਰਾ ਵੱਲੋਂ ਆਪਣਾ ਯੋਗਦਾਨ ਪਾਇਆ ਜਾਂਦਾ ਹੈ ਤੇ ਇਸ ਤੋਂ ਇਲਾਵਾ ਡਰਾਈਵਰ ਵੀਰਾ ਵੱਲੋਂ ਸਮੇਂ-ਸਮੇਂ ਤੇ ਧਾਰਮਿਕ ਸਮਾਗਮ ਵੀ ਕਰਵਾਏ ਜਾਂਦੇ ਨੇ ਅਤੇ ਇਸੇ ਲੜੀ ਤਹਿਤ ਅੱਜ ਹੁਸ਼ਿਆਰਪੁਰ ਵਿੱਚ ਨਿਸ਼ਕਾਮ ਟੈਕਸੀ ਡਰਾਈਵਰ ਵੈਲਫੇਅਰ ਸੁਸਾਇਟੀ ਅਤੇ ਸਮੂਹ ਡਰਾਈਵਰ ਵੀਰਾਂ ਅਤੇ ਜਥੇਬੰਦੀਆਂ ਵੱਲੋਂ ਹੁਸ਼ਿਆਰਪੁਰ ਦੇ ਪਿੰਡ ਪੁਰ ਹੀਰਾ ਵਿੱਚ ਸਥਿਤ ਇਤਿਹਾਸਿਕ ਗੁਰਦੁਆਰਾ ਜਹਰਾ ਜਹੂਰ ਸਾਹਿਬ ਵਿਖੇ ਸਰਬੱਤ ਦੇ ਭਲੇ ਲਈ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਇਆ ਗਿਆ। ਪਾਠ ਉਪਰੰਤ ਸਰਬੱਤ ਦੇ ਭਲੇ ਲਈ ਅਰਦਾਸ ਕਰਵਾਈ ਗਈ ਅਤੇ ਆਈਆਂ ਸੰਗਤਾਂ ਲਈ ਲੰਗਰਾਂ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਸਨ। ਇਸ ਮੌਕੇ ਪੰਜਾਬ ਭਰ ਤੋਂ ਡਰਾਈਵਰ ਵੀਰ ਪਰਿਵਾਰਾਂ ਸਮੇਤ ਪਹੁੰਚੇ ਅਤੇ ਵੱਡੀ ਗਿਣਤੀ ਵਿੱਚ ਨਾਮਵਰ ਢਾਬਿਆਂ ਅਤੇ ਰੈਸਟੋਰੈਂਟਾਂ ਦੇ ਮਾਲਕ ਵੀ ਪਹੁੰਚੇ ਜਿਨ੍ਹਾਂ ਦਾ ਸਨਮਾਨ ਵੀ ਕੀਤਾ ਗਿਆ। ਇਸ ਸਮਾਗਮ ਦੀ ਸਮਾਪਤੀ ਉਪਰੰਤ ਗੱਲਬਾਤ ਕਰਦਿਆਂ ਸੁਸਾਇਟੀ ਦੇ ਆਗੂ ਰਾਜਕੁਮਾਰ ਲਾਡਾ ਅਤੇ ਡਰਾਈਵਰ ਵੀਰਾਂ ਨੇ ਕਿਹਾ ਕਿ ਹਰ ਸਾਲ ਸਰਬੱਤ ਦੇ ਭਲੇ ਲਈ ਇਸ ਸਥਾਨ ਤੇ ਡਰਾਈਵਰ ਵੀਰਾਂ ਵੱਲੋਂ ਸਾਂਝਾ ਉਦਦਮ ਕਰਦੇ ਆ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਅਰੰਭਤਾ ਕਰਵਾਈ ਜਾਂਦੀ ਹੈ। ਅਤੇ ਡ్రਾਈਵਰੀ ਕਿੱਤੇ ਤੋਂ ਇਲਾਵਾ ਸਮਾਜ ਸੇਵਾ ਵਿੱਚ ਡ్రਾਈਵਰ ਵੀਰਾਂ ਵੱਲੋਂ ਵੱਡਾ ਯੋਗਦਾਨ ਪਾਉਣਦੇ ਸਾਰੇ ਸੰਭਵ ਯਤਨ ਕੀਤੇ ਜਾਂਦੇ ਨੇ। ਉਹਨਾਂ ਪੰਜਾਬ ਸਰਕਾਰ ਵੱਲੋਂ ਦਰਜਣ ਤੋਂ ਵੱਧ ਟੋਲ ਪਲਾਜੇ ਬੰਦ ਕਰਨ ਤੇ ਧੰਨਵਾਦ ਕਰਦਿਆਂ ਕਿਹਾ ਕਿ ਇਹ ਟੋਲ ਪਲਾਜੇ ਬੰਦ ਹੋਣ ਨਾਲ ਡ్రਾਈਵਰਾਂ ਉੱਪਰ ਆਰਥਿਕ ਬੋਝ ਹੁਣ ਘਟੇਗਾ ਅਤੇ ਨਵੇਂ ਨੌਜਵਾਨ ਵੀ ਇਸ ਕਿੱਤੇ ਵੱਲ ਆਉਣਗੇ ਜਿਸ ਨਾਲ ਨੌਜਵਾਨਾਂ ਨੂੰ ਹੁਣ ਰੋਜ਼ਗਾਰ ਵੀ ਮਿਲੇਗਾ। ਇਸ ਦੇ ਨਾਲ ਹੀ ਉਹਨਾਂ ਕਹਿਆ ਕਿ ਟੋਲ ਪਲਾਜੇ ਬੰਦ ਹੋਣ ਦੇ ਨਾਲ ਨਾਲ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਐਸ ਐਸ ਐਫ ਫੋਰਸ ਯਾਨੀ ਸੜਕ ਸੁਰੱਖਿਆ ਫੋਰਸ ਦੇ ਸੜਕਾਂ ਉੱਪਰ ਤੈਨਾਤੀ ਨਾਲ ਡਰਾਈਵਰ ਵੀਰਾਂ ਨੂੰ ਹੁਣ ਦਿਨ ਰਾਤ ਸੜਕਾਂ ਉੱਤੇ ਚੱਲਣ ਵੇਲੇ ਗੱਡੀ ਦੇ ਚਾਲਕ ਅਤੇ ਸਵਾਰੀ ਨੂੰ ਕੋਈ ਚਿੰਤਾ ਨਹੀਂ ਰਹਿੰਦੀ ਕਿਉਂਕਿ ਲੋਡ ਪੈਣ ਉੱਤੇ ਐਸ ਐਸ ਐਫ ਯਾਨੀ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਚੰਦ ਮਿੰਟਾਂ ਵਿੱਚ ਹੀ ਜ਼ਰੂਰਤ ਪੈਣ ਤੇ ਲੋਡਵੰਦ ਤੱਕ ਪਹੁੰਚਣ ਦੀ ਟ੍ਰੇਨਿੰਗ ਲੈਂਡ ਤੋਂ ਬਾਅਦ ਹੀ ਤਹਿਨਾਤ ਕੀਤੇ ਗਏ ਨੇ ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਸਰਕਾਰ ਤੋਂ ਕਮਰਸ਼ੀਅਲ ਵਾਹਨਾ ਉੱਪਰ ਪਿਵệਖ ਵਿੱਚ ਹੋਰ ਟੈਕਸ ਨਾ ਵਧਾਈ ਜਾਣ ਦੀ ਅਪੀਲ ਵੀ ਕੀਤੀ ਜਿਸ ਮੌਕੇ ਜਸਪਾਲ ਸਿੰਘ ਧਾਮੀ ਸਰਬਜੀਤ ਸਿੰਘ ਤਲਵਾੜਾ ਚਰਨਜੀਤ ਜੀਤਾ ਜਲੰਧਰੀ ਸੁਖਦੇਵ ਸਿੰਘ ਸੁਖਾ ਜਲੰਧਰ ਵਿਸ਼ਾਲ ਮਲਹੋਤਰਾ ਸ਼ੈਲੀ ਸੁਰੇਸ਼ ਕੁਮਾਰ ਸ਼ਰਮਾ ਇਕਬਾਲ ਸਿੰਘ ਬੈਂਸ ਅਤੇ ਬਾਬਾ ਸੰਤੋਖ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਵੀ ਹਾਜ਼ਰ ਰਹੀਆਂ ਆਓ ਦੇਖਦੇ ਹਾਂ ਇਸਮੋਕ ਕਿਤੇ ਕੀ ਕੁਝ ਗਿਆ ਡਰਾਈਵਰ ਵੀਰਾ ਨੇ ਭਜੀ ਕੀ ਸੁਪਨਾ ਵਾਜੀਪਨਾ ਮੇਰਾ ਨਾਮ ਜਸਪਾਲ ਸਿੰਘ ਧਾਮੀ ਹਾਰਪੁਰ ਤੋਂ ਜੀ ਬਿਲੋਂਗ ਕਰਦਾ ਜੀ ਮੈਂ ਜੀ ਧਾਮੀ ਸਾਹਿਬ ਅੱਜ ਕੀ ਇਹ ਪ੍ਰੋਗਰਾਮ ਸਗਲ ਜਾਈਦਾ ਇਹ ਸਾਡੀ ਜੀ ਨਿਸ਼ਕਾਮ ਟੈਕਸੀ ਬਿਲਫਰ ਸੋਸਾਇਟੀ ਰਜਿਸਟਰਡ ਔਰ ਵੀਆਈਪੀ ਯਾਰ ਦਵਾਬੇ ਦੇ ਸੇਵਾ ਭਾਵਨਾ ਗਰੁੱਪ ਦੇ ਆਪਾਂ ਤਿੰਨੇ ਗਰੁੱਪ ਰਲ ਕੇ ਆਪਾਂ ਸਵਾਦੇ ਭਲੇ ਦੀ ਅਰਦਾਸ ਕਰਾਈ ਗਈ ਹੈ ਜੀ ਤੇ ਕਿਹੜੀ ਜਗ੍ਹਾ ਜੀ ਇਹ ਗੁਰਦੁਆਰਾ ਯਾਰਾ ਹਯੂਰਪੋਰੀ ਗਾਂ ਪੋਰੀ ਹਰਾ ਹਾਰਪੁਰ ਜੀ ਠੀਕ ਹੈ ਜੀ ਤੇ ਕਿਹੜੀ ਪੂਰੇ ਪੰਜਾਬ ਪਰ ਚੋਂ ਡਰਾਈਵਰ ਵੀ ਪਹੁੰਚੇ ਪੂਰੇ ਪੰਜਾਬ ਚੋਂ ਵੀ ਆਏ ਜੀ ਇਧਰ ਸਾਡੇ ਦਿੱਲੀ ਰੋਡ ਹਰਿਆਣਾ ਰੋਡ ਤੋਂ ਵੀ ਆਏ ਆ ਜੀ ਤੇ ਕਾਫੀ ਦੂਰੋਂ ਦੂਰੋਂ ਸਾਡੇ ਵੀਰ ਪਹੁੰਚਿਆ ਕਈ ਸਾਡੀਆਂ ਹੈਲਪਲਾਈਨਾਂ ਕਈ ਜੁਨੀਆ ਸਾਡੀਆਂ ਇੱਥੇ ਪਹੁੰਚੀਆਂ ਜੀ ਜੀ ਤਾਂ ਅਮੀ ਸਾਹਿਬ ਨਵੀਂ ਸਰਕਾਰ ਨੇ ਜਦੋਂ ਟੋਲ ਪਲਾਜ਼ੇ ਮਾਫ ਕੀਤੇ ਹੈਗੇ ਆ ਐਸਐਸਐਫ ਫੋਰਸ ਜਿਹੜੀ ਬਣਾਈ ਹੈਗੀ ਆ ਕਿਵੇਂ ਦੇਖਦੇ ਹੋ ਇਹਦੇ ਨਾਲ ਕਿੰਨਾ ਕੁ ਲੱਗਦਾ ਲਾਭ ਡਰਾਈਵਰ ਵੀਰਾਂ ਨੂੰ ਹੋਣ ਵਾਲਾ ਜੀ ਡਰਾਈਵਰ ਵੀਰਾਂ ਨੂੰ ਬਹੁਤ ਲਾਭ ਆ ਜੀ ਜਿਹੜੇ 14 ਟੋਲ ਪਲਾਜ਼ੇ ਹੋਏ ਹੋਏ ਆ ਉਹਦੇ ਨਾਲ ਜਿਹੜੀ ਸਾਡੀ ਜੇਬ ਦਾ ਖਰਚਾ ਘਟਿਆ ਜੀ ਅੱ ਰੋਡ ਦੇ ਉੱਤੇ ਜਿਹੜੇ ਐਕਸੀਡੈਂਟ ਹੁੰਦੇ ਸੀ ਉਹਦੇ ਲਈ ਸਾਡੀ ਨਵੀਂ ਫੋਰਸ ਇਹਨਾਂ ਨੇ ਤਿਆਰ ਕੀਤੀ ਆ 24 ਘੰਟੇ ਉਹ ਸਾਡੇ ਨਾਲ ਖੜਦੀ ਆ ਜੀ ਜਦੋਂ ਵੀ ਕਾਲ ਕਰਦੇ ਆ 20 ਮਿੰਟ ਦੇ ਵਿੱਚ ਸਾਡੇ ਕੋਲ ਹਾਜ਼ਰ ਹੋ ਜਾਂਦੇ ਆ ਜੀ ਤੇ ਅੱਗੇ ਨਾਲੋਂ ਐਕਸੀਡੈਂਟ ਵੀ ਘਟੇ ਆ ਜੀ ਤੇ ਕੋਈ ਲੱਗਦਾ ਕਿ ਜਿਵੇਂ ਲਾੜਾ ਜੀ ਕੰਮ ਧਿਆਨ ਦੇਣਾ ਚਾਹੀਦਾ ਹੈ ਬਿਲਕੁਲ ਜੀ ਇਹਦੇ ਸਗੋਂ ਜਿਹੜੇ ਸਾਡੀਆਂ ਕਮਰਸ਼ੀਅਲ ਗੱਡੀਆਂ ਉਹਨਾਂ ਦੇ ਟੈਕਸ ਇਹਨਾਂ ਨੂੰ ਘਟਾਉਣੇ ਚਾਹੀਦੇ ਆ ਜੀ ਤਾਂ ਜੋ ਸਾਡੀ ਜਿਉ ਕਿੱਤਾ ਅੱਗੇ ਘਾਟੇ ਦਾ ਚਾਏ ਤੌਰ ਤੇ ਚੱਲ ਰਿਹਾ ਜਿਉਂ ਦਾ ਕਰੋਨਾ ਕਾਲ ਚੱਲ ਰਿਹਾ ਆ ਤੇ ਕੋਈ ਸਾਡੇ ਕਿੱਤੇ ਨੂੰ ਚੱਕਣ ਲਈ ਇਹਨਾਂ ਨੂੰ ਦੱਸਿਓ ਹਾਂਜੀ ਕੋਈ ਤੁਹਾਡਾ ਨਾਮ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰਬਿੰਦਰ ਸਿੰਘ ਜੰਦਰ ਸ਼ਹਿਰ ਤੋਂ ਆ ਜੀ ਸਾਡੇ ਸਰਵਤ ਦੇ ਭਲੇ ਦੀ ਅਰਦਾਸ ਦੀ ਟੀਮ ਹਿਸ਼ਾਰਪੁਰ ਤੋਂ ਨਿਸ਼ਕਾਮ ਟੈਕਸੀ ਸੁਤਾ ਸੁਸੇਵਾ ਸੁਸਾਇਟੀ ਜਿਹੜੀ ਰਜਿਸਟਰਡ ਹੈਗੀ ਆ ਉਹਨਾਂ ਨੇ ਹਰ ਸਾਲ ਦੀ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇੱਕ ਗੁਰੂ ਸਾਹਿਬ ਦੇ ਚਰਨਾਂ ਵਿੱਚ ਸ੍ਰੱਤ ਦੇ ਪਲਦੀਰ ਦਾਸ ਲਈ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਦੀ ਆਰੰਭਤਾ ਗੁਰਦੁਆਰਾ ਯਾਰਾ ਹਯੂਰ ਹਿਆਰਪੁਰ ਵਿਖੇ ਅੱਜ ਸ੍ਰੀ ਸੁਖਮਨੀ ਸਾਹਿਬ ਪਾਠ ਆਰੰਭ ਕਰਾਏ ਸਨ ਭੋਗ ਪਾਏ ਗਏ ਉਪਰੰਤ ਗੁਰੂ ਕਾ ਜਸ ਕੀਰਤਨ ਹੋਇਆ ਤੇ ਸਮੂਹ ਸੰਗਤ ਨੇ ਹਾਜ਼ਰੀ ਭਰੀ ਡਰਾਈਵਰ ਵੀਰਾਂ ਨੇ ਨੇੜੋ ਦੂਰੋਂ ਚੱਲ ਕੇ ਬਹੁਤ ਹੀ ਦੂਰੋਂ 70 ਮੀਲ ਢਾਬਾ ਮੁਰਸਲ ਤੋਂ ਰਾਜਪੁਰੇ ਤੋਂ ਸਾਡੇ ਵੀਰ ਪਹੁੰਚੇ ਨੇ ਉਹਨਾਂ ਦਾ ਵਿਸ਼ੇਸ਼ ਧੰਨਵਾਦ ਕੀਤਾ ਗਿਆ ਦੇਰੋਂ ਪਰ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਅਸੀਂ ਧੰਨਵਾਦੀ ਹਾਂ ਸ਼ਰਪੁਰ ਟੀਮ ਦੇ ਜਸਵਾਲ ਸਿੰਘ ਜੀ ਧਾਮੀ ਸਰਜੀਤ ਸਿੰਘ ਤਲਵਾੜਾ ਤੇ ਸਾਡੇ ਲਾਡਾ ਵੀਰ ਜੀ ਪ੍ਰਧਾਨ ਸਾਹਿਬ ਜਿਨ੍ਹਾਂ ਨੇ ਇਹ ਉਪਰਾਲਾ ਗੁਰੂ ਮਹਾਰਾਜ ਦੀ ਸਦਕਾ ਕਿਰਪਾ ਸਦਕਾ ਕਤਰ ਹੋ ਕੇ ਸਾਰੀ ਡਰਾਈਵਰ ਵੀਰਾਂ ਨੂੰ ਇਕੱਤਰ ਕਰਕੇ ਉਹਨਾਂ ਨੂੰ ਪ੍ਰੇਰਣਾ ਸਦਕਾ ਇਕੱਠ ਵਿੱਚ ਕਰਕੇ ਗੁਰੂ ਸਾਹਿਬ ਦਾ ਓਟ ਆਸਰਾ ਤਰਦੇ ਹੋਏ ਤੱਕਦੇ ਹੋਏ ਸਰਵਤ ਦੇ ਭਲੇ ਦੀ ਅਰਦਾਸ ਕਰਾਉਂਦੇ ਨੇ ਇਸਨ ਸਾਡੇ ਵੀਰ ਸਰਜੀਤ ਸਿੰਘ ਜੀ ਤਲਵਾੜਾ ਦਸਵਾਲ ਸਿੰਘ ਜੀ ਧਾਮੀ ਸੁਖਦੇਵ ਸਿੰਘ ਜੀ ਸੁਖਾ ਜੰਦਰ ਤੋਂ ਲਾਡਾ ਵੀਰ ਜੀ ਪ੍ਰਧਾਨ ਤੇ ਚਾਂਜੀ ਸਿੰਘ ਚੰਨੀ ਜੀ ਜੰਦਰ ਤੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ ਸਤਿਗੁਰੂ ਅਗੇ ਅਰਦਾਸ ਬੇਨਤੀ ਕਰਦੇ ਆ ਸੱਚੇ ਪਾਤਸ਼ਾਹ ਡਰਾਈਵਰ ਵੀਰਾਂ ਤੇ ਮਿਹਰ ਪਰ ਹੱਥ ਰੱਖਿਓ ਆਪਣੇ ਦਸਾਂ ਨਾਂਾਂ ਦੀ ਕਿਰਤ ਕਮਾਈ ਦੇ ਵਿੱਚੋਂ ਤਿਲ ਫੁੱਲ ਭਟਾਵਾ ਦੇ ਕੇ ਇਸ ਕਾਰਜ ਨੂੰ ਹਮੇਸ਼ਾ ਹੀ ਹਰ ਸਾਲ ਗੁਰੂ ਸਾਹਿਬ ਦੇ ਚਰਨਾਂ ਚ ਅਰਦਾਸ ਬੇਨਤੀ ਕਰਕੇ ਮਨਾਉਂਦੇ ਰਹਿਣ ਤੇ ਮਹਾਰਾਜ ਇਹਨਾਂ ਦੇ ਤਾਂ ਦਰਸਤੀ ਤੇ ਚੜ੍ਹਦੀ ਕਲਾ ਬਖਸ਼ੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਾ ਨਾਮ ਰਾਜਕਮਾਰ ਲਾਡਾ ਜੀ ਹੁਸ਼ਿਆਰਪੁਰ ਤੋਂ ਨਿਸਕਾਮ ਟੈਕਸੀ ਵੈਲਫੇਅਰ ਸੁਸਾਇਟੀ ਰਜਿਸਟਰ ਦੇ ਵਿੱਚ ਅਸੀਂ ਸੇਵਾ ਕਰਦੇ ਆਂ ਅੱਜ ਵੀ ਸੱਚੇ ਪਾਤਸ਼ਾਹ ਦੀ ਗਿਆ ਦੇ ਨਾਲ ਹੁਕਮ ਦੇ ਨਾਲ ਅੱਜ ਅਸੀਂ ਯਾਰਾ ਜੂਰ ਗੁਰਦੁਆਰਾ ਸਾਹਿਬ ਸੁਖਮਣੀ ਸਾਹਿਬ ਪਾਠ ਕਰਾਉਣ ਦਾ ਹੁਕਮ ਹੋਇਆ ਤੇ ਲੰਗਰ ਵਰਤਾਇਜੀ ਤੇ ਸਾਡੇ ਪੂਰੇ ਪੰਜਾਬ ਤੋਂ ਤਾਬਿਆਂ ਵਾਲੇ ਆਏ ਜੀ ਉਹਨਾਂ ਦਾ ਸਨਮਾਨਤ ਕੀਤਾ ਗਿਆ ਜੀ ਤੇ ਸਾਡੀਆਂ ਜਿੰਨੀਆਂ ਵੀ ਵੈਲਫੇਅਰ ਸੁਸਾਇਟੀਆਂ ਚੱਲਦੀਆਂ ਉਹਨਾਂ ਦੇ ਸੇਵਾਦਾਰ ਉਹਨਾਂ ਦੇ ਪ੍ਰਧਾਨ ਜੀ ਆਏ ਜੀ ਤੇ ਮਹਾਰਾਜ ਅੱਗੇ ਇਹੀ ਅਰਦਾਸ ਬੇਨਤੀ ਆ ਇਹੇ ਮੇਰੇ ਪਰਮ ਪਿਤਾ ਪਰਮਾਤਮਾ ਵੇਖ ਸਾਡੇ ਡਰਾਈਵਰ ਭਰਾ ਤੇ ਪੰਜਾਬ ਦੇ ਵਸੀਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਓ ਇਸੇ ਤਰ੍ਹਾਂ ਸਾਨੂੰ ਚੰਗੇ ਚੰਗੇ ਕੰਮ ਕਰਨ ਦਾ ਬਲ ਬਖਸ਼ੀਓ ਸਾਡੀ ਵੈਲਫੇਅਰ ਸੁਸਾਇਟੀ ਹਰੇਕ ਡਰਾਈਵਰ ਪਰਿਵਾਰ ਦੇ ਨਾਲ ਖੜੀ ਆ ਚਾਹੇ ਉਹਨਾਂ ਦੇ ਬੱਚਿਆਂ ਨੂੰ ਫੀਸਾਂ ਦੀ ਜਰੂਰਤ ਆ ਚਾਹੇ ਕਿਸ ਨੂੰ ਰਾਸ਼ਨ ਦੀ ਜਰੂਰਤ ਆ ਚਾਹੇ ਕੋਈ ਮੈਡੀਸਨ ਦੀ ਜਰੂਰਤ ਆ ਉਹ ਸਾਡੀ ਸੇਵਾ ਵੈਲਫੇਅਰ ਸੁਸਾਇਟੀ ਕਰਵਾਂਦੀ ਆ ਜੀ ਤੇ ਮਹਾਰਾਜ ਅੱਗੇ ਇਹੀ ਅਰਦਾਸ ਇਹੀ ਬੇਨਤੀ ਆ ਕਿ हे ਸੱਚੇ ਪਾਤਸ਼ਾਹ ਇਹ ਮੇਰੇ ਸੱਚੇ ਪਾਤਸ਼ਾਹ ਹੈ ਮੇਰੇ ਮਾਲਕਾ ਸਭ ਦੇ ਘਰ ਖੁਸ਼ੀਆਂ ਭੇਜਿਓ ਸਾਰੇ ਦੇ ਘਰ ਤੰਦਰੁਸਤੀ ਬਖਸ਼ਿਓ ਸਾਡਾ ਇਹ ਟੈਕਸੀ ਲੈਣ ਦਾ ਧੰਦਾ ਡਰਾਈਵਰੀ ਦਾ ਧੰਦਾ ਹੋਰ ਸੋਹਣਾ ਤੇ ਹੋਰ ਵਧੀਆ ਕਰਿਓ ਜੀ ਸਾਡੇ ਚ ਨਵੀਂ ਸਰਕਾਰ ਜਿਹੜੀ ਬਣੀ ਆ तकरीबन 2 ਸਾਲ ਤੋਂ ਵੱਧ ਦਾ ਸਮਾਂ ਹੋ ਚੱਲਿਆ ਹੈ ਕਿਵੇਂ ਦੇਖਦੇ ਹੋ ਡਰਾਈਵਰ ਭਾਈ ਚੱਲਲੀ ਸਰਕਾਰ ਦੀਆਂ ਕਿਹੜੀਆਂ ਕੋਈ ਪਹਿਲ ਕਦਮੀਆਂ ਜਾਂ ਤੁਹਾਡੀਆਂ ਮੰਗਾਂ ਕੀ ਕਹਿਣਾ ਚਾਹੁੰਦੇ ਸਾਡੀਆਂ ਮੰਗਾਂ ਸਿਗੀਆਂ ਜੀ ਟੂਲ ਪਲਾਜੇ ਦੀਆਂ 14 ਟੂਲ ਪਲਾਜੇ ਸਰਕਾਰ ਨੇ ਮਾਫ ਕੀਤੇ ਆ ਤੇ ਨਵੀਂ ਨਵੀਂ ਸਰਕਾਰ ਬਣੀ ਆ ਉਹ ਕੱਲ ਵੀ ਕੀਤਾ ਕਿ ਦੋ ਕੱਲ ਵੀ ਉਹਨਾਂ ਨੇ ਕੀਤੇ ਆ 14 ਹੋ ਗਏ ਜੀ ਤੇ ਬਾਕੀ ਕੋਈ ਵੀ ਚੀਜ਼ ਆ ਸਿੰਘ ਸਾਹਿਬ ਤੁਹਾਨੂੰ ਵੀ ਪਤਾ ਵਾ ਟਾਈਮ ਲੱਗਦਾ ਵਾ ਪਹਿਲਾਂ ਸਰਕਾਰਾਂ ਨੇ ਰਾਜ ਕੀਤਾ ਇਹ ਆਮ ਘਰਾਂ ਚੋਂ ਸਾਡੇ ਭਰਾ ਉੱਠ ਕੇ ਆਏ ਆ ਸਮਾਂ ਲੱਗਣਾ ਵਾ ਜੀ ਸਾਡੇ ਡਰਾਈਵਰੀ ਕਿੱਤੇ ਨੂੰ ਬਹੁਤ ਵਧੀਆ ਬਲ ਮਿਲਿਆ ਵਾ ਹਰੇਕ ਅਸੀਂ ਕਹਿ ਦਿੰਨੇ ਡਰਾਈਵਰੀ ਕਿੱਤੇ ਨੂੰ ਪਰ ਇਹ ਸਾਰੀ ਦੁਨੀਆ ਨੂੰ ਬਲ ਮਿਲਿਆ ਵਾ ਸਾਰਿਆਂ ਦੇ ਪੈਸੇ ਬਚਣੇ ਆ ਜੀ ਤੇ ਜੇ ਬਿਜਲੀ ਦਾ ਵੀ ਮੁੱਦਾ ਲਾ ਲਓ 600 ਜੂਟ ਬੱਤੀ ਮਾਫ ਕੀਤੀ ਆ ਤੇ ਐਸਐਸ ਫੋਰਸ ਵੀ ਪੰਜਾਬ ਨੂੰ ਦਿੱਤੀ ਆ ਅੱਗੇ ਕੋਈ ਐਕਸੀਡੈਂਟ ਹੋ ਜਾਂਦਾ ਸੀ ਕੋਈ ਸੁਨਾਈ ਨਹੀਂ ਸੀਗੀ ਹੁਣ ਤੁਸੀਂ ਫੋਨ ਕਰੋ ਤੁਹਾਡੇ ਕੋਲ ਐਸਐਸ ਫੋਰਸ ਆ ਜਾਣੀ ਜੋ ਤੁਹਾਨੂੰ ਮਦਦ ਦੀ ਲੋੜ ਆ ਤੇ ਉਹ ਵੀ ਮਦਦ ਕਰਦੇ ਆ ਜੀ ਅਗਰਕ ਪੰਜਾਬ ਦੇ ਵਿੱਚ ਹੁਣ ਪਹਿਲਾਂ ਦੇ ਮੁਕਾਬਲੇ ਡਰਾਈਵਰੀ ਕਰਨ ਦੌਰਾਨ ਜਿਹੜੀਆਂ ਆ ਸਰਕਾਰ ਵੱਲੋਂ ਸੂਤਾ ਦਿੱਤੀਆਂ ਜਾ ਰਹੀਆਂ ਤੇ ਉਹਦੇ ਨਾਲ ਤੁਹਾਨੂੰ ਸਿੱਧਾ ਲਾਭ ਪਹੁੰਚੇਗਾ ਹਾਂਜੀ ਜ਼ਰੂਰ ਪਹੁੰਚੂਗਾ ਜੀ ਸਾਡੇ ਵੀ ਭਰਾ ਕਾਫੀ ਮਦਦ ਕਰਦੇ ਆ ਕਿਸੇ ਦਾ ਕੋਈ ਐਕਸੀਡੈਂਟ ਹੋ ਜਾਂਦਾ ਵਾ ਕਿਸੇ ਨੂੰ ਕੋਈ ਪ੍ਰੋਬਲਮ ਆਂਦੀ ਆ ਉਹ ਮਕੈਨਿਕ ਵੀ ਲੋੜ ਆ ਮਕੈਨਿਕ ਦੀ ਜ਼ਰੂਰਤ ਪੂਰੀ ਕਰਦੇ ਆ ਕਿਸੇ ਨੂੰ ਕ੍ਰੇਨ ਚਾਹੀਦੀ ਆ ਕ੍ਰੇਨ ਦੀ ਮਦਦ ਕਰਦੇ ਆ ਕਿਸੇ ਨੂੰ ਟੋਚਣ ਚਾਹੀਦਾ ਵਾ ਟੋਚਣ ਪਾ ਕੇ ਹਰੇਕ ਤਰ੍ਹਾਂ ਸਾਡੇ ਭਰਾ ਮਦਦ ਕਰਦੇ ਆ ਸਾਡਾ ਇਹ ਟੈਕਸੀ ਲੰਨ ਦਾ ਧੰਦਾ ਡਰਾਈਵਰੀ ਦਾ ਧੰਦਾ ਬਹੁਤ ਸੋਹਣਾ ਬਹੁਤ ਵਧੀਆ ਕੰਮ ਆ ਸਰਕਾਰ ਨੂੰ ਵੀ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਸਾਡੇ ਕਿਤੇ ਵਾਲ ਜ਼ਰੂਰ ਖਿਆਲ ਕੀਤਾ ਜਾਵੇ ਇਹ ਜਿਹੜੇ ਗੱਡੀਆਂ ਦੇ ਸਾਡੇ ਟੈਕਸ ਵੱਧਦੇ ਆ ਇਹ ਟੈਕਸ ਨਾ ਵਧਾਏ ਜਾਣ ਜੀ